ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ, ਕਾਫੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏਂਗੇ। ਮਲ ਕਾਟਨ ਦੇ ਰਹਿਣਗੇ, ਲਾਈਨਿੰਗ ਲੱਗੂਗੀ ਤੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇਗੇ। ਟੀ ਸਟਾਰ ਬ੍ਰਾਂਡ ਦੇ ਨੇਗੇ। ਸਟੈਂਪ ਤੁਸੀਂ ਚੈੱਕ ਕਰ ਸਕਦੇ ਹੋ, ਹਰ ਇੱਕ ਫੈਬਰਿਕ ਤੇ ਤੁਹਾਨੂੰ ਸਾਡੇ ਕੋਲੋਂ ਸਟੈਂਪ ਮਿਲੂਗੀ ਇਸ ਤਰ੍ਹਾਂ। ਦੇਖੋ ਜੀ, ਟੀ ਸਟਾਰ ਲਿਖਿਆ ਹੋਇਆ ਨਾ, ਤੇ ਬਹੁਤ ਵਧੀਆ ਫੈਬਰਿਕ ਹੈਗਾ, ਕੁਆਲਿਟੀ ਬਹੁਤ ਵਧੀਆ ਹੈਗੀ। ਮਲ ਕਾਟਨ ਦੇ ਸੂਟ ਰਹਿਣਗੇ ਤੇ ਆਲ ਓਵਰ ਸੂਟ ਨੇ। ਪ੍ਰਾਈਸ ਰਹੂਗਾ ਜੀ ਇਹਨਾਂ ਦਾ 2500 ਪ੍ਰਾਈਸ ਰਹੂਗਾ, ਵਿਦ ਸ਼ਿਪਿੰਗ ਹੈ। ਸਿਲਾਈ ਵਗੈਰਾ ਕਰਾਉਂਗੇ, ਉਹਦੇ ਅਲੱਗ ਤੋਂ ਚਾਰਜੇਸ ਹੋਣਗੇ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਜਿੱਦਾਂ ਕਿ ਹੈ ਨਾ, ਕੋਈ ਵੀ ਭੈਣ ਇਹਨੂੰ ਪਾ ਸਕਦੇ ਨੇ, ਜਿੱਦਾਂ ਕਿ ਲਾਈਟ ਕਲਰ ਪਾਉਣਾ ਚਾਹੁੰਦੇ, ਲਾਈਟ ਤੇ ਸੋਬਰ ਜਿਹਾ ਕਲਰ ਹੈਗਾ, ਭੜਕੀਲਾ ਨਹੀਂ ਹੈਗਾ ਤੇ ਡੱਲ ਵੀ ਨਹੀਂ ਹੈਗਾ, ਬਹੁਤ ਸੋਹਣਾ ਜਿਹਾ ਕਲਰ ਹੈਗਾ। ਠੀਕ ਹੈ ਜੀ। ਲਓ ਜੀ, ਨੈਕਸਟ ਸੂਟ ਹੈਗਾ ਜੀ ਫਿਰ ਬਹੁਤ ਹੀ ਜ਼ਿਆਦਾ ਸੋਹਣਾ, ਬਲੂ ਦੇ ਵਿੱਚ ਹੈਗਾ। ਇਹਦੀ ਪ੍ਰਿੰਟਿੰਗ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ ਪ੍ਰੋਪਰ। ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਹੈਗੀ ਸੂਟ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇਗੇ, ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਰਹਿੰਦੇ ਨੇ ਇਦਾਂ ਦੇ ਸੂਟ, ਬਹੁਤ ਪਸੰਦ ਕਰਦੀਆਂ ਨੇਗੀਆਂ ਭੈਣਾਂ। ਤੇ ਲਾਈਨਿੰਗ ਲੱਗੂ, ਜਿੱਦਾਂ ਕਿ ਮੌਸਮ ਚੇਂਜ ਹੋ ਰਿਹਾ ਹੈਗਾ, ਤੁਸੀਂ ਆਰਾਮ ਨਾਲ ਇਦਾਂ ਦੇ ਸੂਟ ਨੇਗੇ ਪਾ ਸਕਦੇ ਹੋਗੇ। ਲਓ ਜੀ, ਪ੍ਰਾਈਸ ਸੇਮ ਰਹੂਗਾ, 2500 ਪ੍ਰਾਈਸ ਹੈ ਸਾਰੇ ਸੂਟਾਂ ਦਾ। ਜਿੰਨੇ ਵੀ ਤੁਹਾਨੂੰ ਸੂਟ ਦਿਖਾਉਂਗੀ, ਸਾਰਿਆਂ ਦਾ ਪ੍ਰਾਈਸ 2500 ਰਹੂਗਾ। ਲਓ ਜੀ, ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਇਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈਗਾ। ਇਹਦੀ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਡਿਫਰੈਂਟ ਜਿਹੀ ਡਿਜ਼ਾਈਨ ਕੀਤਾ ਹੋਇਆ ਹੈਗਾ ਪ੍ਰਿੰਟ ਇਹ, ਤੇ ਸੇਮ ਜਿਹਾ ਨਹੀਂ ਹੈਗਾ, ਜਿੱਦਾਂ ਕਿ ਫਲਾਰ ਵਗੈਰਾ ਹੁੰਦੇ ਨੇਗੇ, ਉੱਦਾਂ ਨਹੀਂ ਹੈਗਾ ਇਹ ਵਾਲਾ ਸੂਟ। ਤੇ ਬਹੁਤ ਡਿਫਰੈਂਟ ਜਿਹਾ ਦੇਖੋ ਪ੍ਰਿੰਟ ਹੈਗਾ, ਬਹੁਤ ਜ਼ਿਆਦਾ ਸੋਹਣਾ। ਇਹਦੇ ਨਾਲ ਤੁਸੀਂ ਕੰਟਰਾਸਟ ਦੇ ਵਿੱਚ ਦੁਪੱਟਾ ਰੱਖ ਸਕਦੇ ਹੋ। ਸਕਿਨ ਦੇ ਵਿੱਚ ਦੁਪੱਟਾ ਰੱਖ ਕੇ ਤੁਸੀਂ ਮਲਟੀ ਕਲਰ ਦੀ ਲੈਸ ਲਾ ਸਕਦੇ ਹੋਗੇ, ਤੁਸੀਂ ਟਾਈ ਐਂਡ ਡਾਈ ਕਰਾ ਸਕਦੇ ਹੋਗੇ। ਜਿੱਦਾਂ ਵੀ ਤੁਸੀਂ ਤੁਹਾਡੀ ਆਪਣੀ ਚੁਆਇਸ ਹੈ, ਦੱਸ ਸਕਦੇ ਹੋਗੇ ਵੀ ਸਾਡਾ ਇਸ ਤਰ੍ਹਾਂ ਦਾ ਸੂਟ ਹੈ ਜਿਹੜਾ ਰੈਡੀ ਕਰ ਦਿਓ। ਪ੍ਰਾਈਸ ਸੇਮ ਰਹੂਗਾ, 2500 ਪ੍ਰਾਈਸ ਰਹੂਗਾ। ਤੇ ਨੈਕਸਟ ਹੈਗਾ ਸੀ ਬਹੁਤ ਹੀ ਜ਼ਿਆਦਾ ਜ਼ਿਆਦਾ ਸੋਹਣਾ, ਤੁਸੀਂ ਦੇਖ ਸਕਦੇ ਹੋਗੇ, ਤੇ ਬਹੁਤ ਸੋਹਣੀ ਮਤਲਬ ਮਲ ਹੈਗੀ ਤੇ ਬਹੁਤ ਲਾਈਟ weight ਮਲ ਹੈਗੀ। ਲਓ ਜੀ, ਦੇਖੋ ਪ੍ਰਿੰਟ, ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਨੇਗੇ, ਤੁਸੀਂ ਦੇਖ ਸਕਦੇ ਹੋਗੇ ਡਿਜ਼ਾਈਨ। ਤੇ ਕਾਫੀ ਸੂਟ ਆਪਾਂ ਇਹਦੇ ਨਾਲ ਦੇ ਜਿਹੜੇ ਨੇਗੇ ਸੇਲ ਕੀਤੇ ਨੇਗੇ ਤੇ ਬਹੁਤ ਹੀ ਜ਼ਿਆਦਾ ਪਸੰਦ ਆਏ ਨੇਗੇ ਇਦਾਂ ਦੇ ਪ੍ਰਿੰਟ ਭੈਣਾਂ ਨੂੰ। ਦੇਖੋ ਜੀ, ਆਲ ਓਵਰ ਸੂਟ ਤੁਸੀਂ ਸਟਿਚ ਕਰਵਾਇਓ ਤੇ ਬਹੁਤ ਵਧੀਆ ਰਹਿਣਗੇ। ਸਾਰਿਆਂ ਦੇ ਪ੍ਰਿੰਟ ਡਿਜ਼ਾਈਨ ਅਲੱਗ-ਅਲੱਗ ਨੇਗੇ। ਜਿੰਨੇ ਵੀ ਤੁਸੀਂ ਸੂਟ ਲੈਣਾ ਚਾਹੁੰਦੇ ਹੋ, 1, 2, 4, ਜਿੰਨੇ ਵੀ ਆਰਡਰ ਕਰਨਾ ਚਾਹੁੰਦੇ ਹੋਗੇ, ਤੁਸੀਂ ਕਰ ਸਕਦੇ ਹੋਗੇ।
ਲਓ ਜੀ, ਇਹ ਵਾਲਾ ਪ੍ਰਿੰਟ ਵੀ ਤੁਸੀਂ ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਹੈਗਾ, ਸੋਬਰ ਜਿਹਾ ਕਲਰ ਹੈਗਾ ਤੇ ਕਲਰ ਵੀ ਬਹੁਤ ਜ਼ਿਆਦਾ ਸੋਹਣਾ, ਬਰਾਊਨ ਜਿਹਾ ਸ਼ੇਡ ਹੈਗਾ ਵਿੱਚ ਤੇ ਡਿਜ਼ਾਈਨ ਤੁਸੀਂ ਦੇਖੋ ਪ੍ਰਿੰਟ ਦਾ। ਲਓ ਜੀ, ਪ੍ਰਾਈਸ ਸੇਮ ਰਹੂਗਾ, 2500 ਪ੍ਰਾਈਸ ਰਹੂਗਾ। ਤੇ ਨੈਕਸਟ ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਦੇਖੋ ਤੇ ਬਹੁਤ ਜ਼ਿਆਦਾ ਸੋਹਣਾ ਸੂਟ। ਇਹਨੂੰ ਤੁਸੀਂ ਕਰੀਮ ਬਾਟਮ ਨਾਲ ਵੀ ਬਣਾ ਸਕਦੇ ਹੋ, ਮੈਚਿੰਗ ਲੈਣਾ ਚਾਹੁੰਦੇ ਹੋ ਤਾਂ ਮੈਚਿੰਗ ਵੀ ਲੈ ਸਕਦੇ ਹੋ, ਜਿਹਦਾ ਪ੍ਰਾਈਸ ਰਹੂਗਾ 2000 ਪ੍ਰਾਈਸ ਰਹੂਗਾ ਮੈਚਿੰਗ ਦਾ ਤੇ ਆਲ ਓਵਰ ਦਾ ਪ੍ਰਾਈਸ ਰਹੂਗਾ 2500, ਵਿਦ ਸ਼ਿਪਿੰਗ ਰਹੂਗਾ। ਜੇ ਤੁਸੀਂ ਇਹਦੇ ਨਾਲ ਕਰੀਮ ਬਾਟਮ, ਹਨਾ, ਤੁਸੀਂ ਸਟੈਂਪ ਚੈੱਕ ਕਰ ਸਕਦੇ ਹੋਗੇ, ਸਾਡੇ ਸਾਰੇ ਫੈਬਰਿਕ ਤੇ ਤੁਹਾਨੂੰ ਸਟੈਂਪ ਮਿਲੂਗੀ। ਜੇ ਤੁਸੀਂ ਇਹਨਾਂ ਕਰੀਮ ਬਾਟਮ ਨਾਲ ਬਣਾਉਣਾ ਚਾਹੁੰਦੇ ਹੋ, ਵਰਕ ਵਗੈਰਾ ਦਾ ਡਿਜ਼ਾਈਨ ਸੋਚ ਰਹੇ ਹੋਗੇ, ਤਾਂ ਤੁਸੀਂ ਇਸ ਤਰ੍ਹਾਂ ਸੂਟ ਆ ਜਿਹੜਾ ਤਿਆਰ ਕਰਾ ਸਕਦੇ ਹੋਗੇ। ਉਹਦੇ ਨਾਲ ਤੁਸੀਂ ਮੈਚਿੰਗ ਬਾਟਮ ਰੱਖਣੀ ਹੈਗੀ ਤਾਂ ਕਿ ਸੂਟ ਦੀ ਜਿਹੜੀ ਗ੍ਰੇਸ ਹੈਗੀ ਬਹੁਤ ਜ਼ਿਆਦਾ ਵਧੀਆ ਹੋਵੇ, ਹਨਾ। ਤੇ ਇਹਦੇ ਨਾਲ ਤੁਸੀਂ ਪਿੰਕ ਕਲਰ ਦਾ ਦੁਪੱਟਾ ਲੈ ਲਓ ਤੇ ਟਾਈ ਐਂਡ ਡਾਈ ਕਰਵਾ ਲਓ ਤੇ ਬਹੁਤ ਸਾਰੀਆਂ ਆਪਸ਼ਨਸ ਹੁੰਦੀਆਂ ਨੇਗੀਆਂ। ਲਓ ਜੀ, ਨੈਕਸਟ ਹੈਗਾ ਗਾ ਬਲੈਕ। ਲਓ ਜੀ, ਇਹ ਵਾਲਾ ਪ੍ਰਿੰਟ ਵੀ ਦੇਖੋ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਇਹ ਵੀ ਜੇ ਤੁਸੀਂ ਮੈਚਿੰਗ ਲੈਣਾ ਚਾਹੋਗੇ ਤਾਂ ਆਪਾਂ ਜ਼ਰੂਰ ਤੁਹਾਨੂੰ ਦੇ ਦਾਂਗੇ, ਬਲੈਕ ਬਾਟਮ ਲੱਗ ਜੂਗੀ, ਠੀਕ ਹੈ ਜੀ। ਪਰ ਆਪਣੀ ਡਿਟੇਲ ਹੈ ਜਿਹੜੀ ਸੈਂਡ ਕਰ ਦਿਓ ਵੀ ਸਾਨੂੰ ਕਿਵੇਂ ਦਾ ਚਾਹੀਦਾ। ਲਓ ਜੀ, ਨੈਕਸਟ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਹੈ। ਇਹ ਵੀ ਜੇ ਤੁਸੀਂ ਮੈਚਿੰਗ ਲੈਣਾ ਚਾਹੁੰਦੇ ਹੋਗੇ, ਮੈਚਿੰਗ ਦੇ ਦਾਂਗੇ ਇਹ ਵਾਲਾ ਤੁਹਾਨੂੰ ਸੂਟ ਵੀ ਤੇ ਪ੍ਰਾਈਸ ਰਹੂਗਾ ਜੀ ਆਲ ਓਵਰ ਦਾ 2500, ਮੈਚਿੰਗ ਦਾ 2000। ਲਓ ਜੀ, ਨੈਕਸਟ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਇਹ ਵਾਲਾ। ਲਓ ਜੀ, ਡਿਜ਼ਾਈਨ ਦੇਖੋ, ਪ੍ਰਿੰਟ ਦੇਖੋ, ਕਲਰ ਵੀ ਬਹੁਤ ਡਿਫਰੈਂਟ ਜਿਹਾ ਕਲਰ ਹੈ, ਡਿਫਰੈਂਟ ਜਿਹਾ ਡਿਜ਼ਾਈਨ ਹੈ ਇਹਦੇ ਵਿੱਚ। ਲਓ ਜੀ, ਟੀ ਸਟਾਰ ਬ੍ਰਾਂਡ ਦੀ ਕਲੈਕਸ਼ਨ ਹੈ ਸਾਰੀ। ਤੇ ਕੁਝ ਕੁ ਸੂਟ ਤੁਹਾਨੂੰ ਮੈਂ ਅੱਜ ਮੋਟੇ ਦਿਖਾਉਣੀ ਹੈਗੀ, ਕਿਉਂਕਿ ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੈ ਵੀ ਸਾਨੂੰ ਨਾ ਮੋਟਾ ਸੂਟ ਚਾਹੀਦੇ ਨੇ ਪਸ਼ਮੀਨੇ ਦੇ। ਇਹ ਪਸ਼ਮੀਨਾ ਜਿਹੜਾ ਇਹਦੇ ਵਿੱਚ ਲਾਈਨਿੰਗ ਹੈਗੀ ਤੇ ਬਹੁਤ ਵਧੀਆ ਲਾਈਟ weight pashmina ਹੈਗਾ, ਮੈਚਿੰਗ ਸੂਟ ਰਹਿਣਗੇ, ਜਿਹਦਾ ਪ੍ਰਾਈਸ ਰਹੂਗਾ 2150 ਰਹੂਗਾ। ਟੀਸਟਾ ਬ੍ਰਾਂਡ ਦੇ ਸੂਟ ਨੇ, ਵਿਦ ਸ਼ਿਪਿੰਗ ਹੈ, ਠੀਕ ਹੈ ਜੀ। ਬਾਕੀ ਜੋ ਤੁਸੀਂ ਦੁਪੱਟਾ ਵਗੈਰਾ ਰੈਡੀ ਕਰਵਾਓਗੇ ਉਹਦੇ ਅਲੱਗ ਤੋਂ ਚਾਰਜੇਸ ਹੋਣਗੇ। ਇਸ ਤਰ੍ਹਾਂ ਇਹ ਵਾਲੀ ਬਾਟਮ ਰਹੂਗੀ ਇਹਦੇ ਨਾਲ, ਇਹਦਾ ਡਿਜ਼ਾਈਨ ਕੀਤਾ ਹੋਇਆ। ਇਹ ਪਸ਼ਮੀਨੇ ਦੇ ਵਿੱਚ ਲਾਈਨਿੰਗ ਹੈਗੀ ਤੇ ਬਹੁਤ ਵਧੀਆ ਪਿਓਰ ਦਾ ਪਸ਼ਮੀਨਾ ਗਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ ਤੇ ਬ੍ਰਾਂਡ ਦਾ ਸਟੱਫ ਹੈਗਾ ਟੀਸਟਾ ਦਾ। ਲਓ ਜੀ, ਪ੍ਰਾਈਸ ਮੈਂ ਤੁਹਾਨੂੰ ਦੱਸਤਾ ਸੀ 2150 ਵਿਦ ਸ਼ਿਪਿੰਗ। ਕੋਈ ਬੁਰ ਨਹੀਂ ਆਊਗਾ, ਕੁਛ ਨਹੀਂ ਆਉਂਦਾ ਹੈਗਾ ਸੂਟ ਤੇ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਲਓ ਜੀ, ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ।
ਲਓ ਜੀ, ਇਸ ਤਰ੍ਹਾਂ ਇਹ ਵਾਲਾ ਸੂਟ ਰਹੂਗਾ ਅੱਗੇ ਫਰੋਜ਼ੀ ਸ਼ੇਡ ਦੇ ਵਿੱਚ ਤੇ ਇਹਦੇ ਨਾਲ ਹੈਗੀ ਹੈ ਇਦਾਂ ਦੀ ਬਾਟਮ ਹੈਗੀ। ਦੇਖੋ, ਕੱਪੜੇ ਦੇ ਵਿੱਚ ਸ਼ਾਈਨ ਵੀ ਹੈ ਤੇ ਲਾਈਨਾਂ ਵੀ ਨੇਗੀਆਂ ਤੇ ਲਾਈਟ weight stuff ਵੀ ਹੈ। ਸਾਰੀ ਕੁਆਲਿਟੀ ਵਾਈਜ਼ ਜਿਹੜਾ ਸਟੱਫ ਹੈਗਾ ਤੇ ਬਹੁਤ ਜ਼ਿਆਦਾ ਸੋਹਣਾ ਹੈਗਾ। ਇਹਨਾਂ ਨੂੰ ਜੇ ਤੁਸੀਂ ਵਰਕ ਵਗੈਰਾ ਨਹੀਂ ਕਰਵਾਉਣਾ ਹੈਗਾ ਤਾਂ ਤੁਸੀਂ ਇਦਾਂ ਹੀ ਇਹਨਾਂ ਤੇ ਡਿਜ਼ਾਈਨ ਵਗੈਰਾ ਰੈਡੀ ਕਰਵਾ ਸਕਦੇ ਹੋਗੇ। ਲਓ ਜੀ, ਨੈਕਸਟ ਸੂਟ ਹੈਗਾ ਰੈੱਡ। ਲਓ ਜੀ, ਇਹ ਵਾਲਾ ਸੂਟ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਕਲਰ ਹੈਗਾ। ਇਦਾਂ ਇਹਦੀ ਹੈਗੀ ਹੈ ਰੈੱਡ ਕਲਰ ਦੀ ਬਾਟਮ ਰਹੂਗੀ ਇਸ ਤਰ੍ਹਾਂ। ਲਓ ਜੀ, ਠੀਕ ਹੈ ਜੀ। ਇਹ ਜਿਹੜੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਪਸ਼ਮੀਨੇ ਦੇ, ਇਹਨਾਂ ਦਾ ਪ੍ਰਾਈਸ ਸਾਰਿਆਂ ਦਾ ਸੇਮ ਹੈ, 2150। ਲਓ ਜੀ, ਨੈਕਸਟ ਹੈਗਾ ਗਾ ਡਾਰਕ ਗ੍ਰੇ ਦੇ ਵਿੱਚ ਹੈਗਾ। ਲਓ ਜੀ, ਇਸ ਤਰ੍ਹਾਂ ਤੇ ਇਦਾਂ ਇਹਦੀ ਬਾਟਮ ਹੈ, ਇਹ ਵਾਲੀ ਬਾਟਮ ਹੈ। ਚੰਗੀ ਤਰ੍ਹਾਂ ਸਕਰੀਨਸ਼ਾਟ ਲੈ ਲਿਓ ਤੇ ਨਾਲ ਤੁਹਾਨੂੰ ਜਮਾਂ ਐਨ ਫੈਬਰਿਕ ਦੀ ਡਿਟੇਲ ਵੀ ਦੱਸੀ ਹੈਗੀ ਤੇ ਨਾਲ ਤੁਹਾਨੂੰ ਹਨਾ ਸਾਰੀ ਐਨ ਜਾਣਕਾਰੀ ਦਿੱਤੀ ਹੈ ਵੀ ਇਦਾਂ ਬਾਟਮ ਹੈਗੀ। ਲਓ ਜੀ, ਮਜ਼ੈਂਟਾ ਸ਼ੇਡ ਦੇ ਵਿੱਚ, ਰਾਣੀ ਕਲਰ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣਾ ਪੀਸ ਹੈਗਾ। ਲਓ ਜੀ, ਦੇਖੋ, ਇਹ ਵਾਲੀ ਰਹੂਗੀ, ਇਦਾਂ ਇਹਦੀ ਬਾਟਮ ਰਹੂਗੀ। ਠੀਕ ਹੈ ਜੀ, ਤੇ ਫਾਸਟਲੀ ਆਪਣਾ ਆਰਡਰ ਕਰ ਦਿਓ, ਲਿਮਟਿਡ ਜਿਹਾ ਸਟਾਕ ਹੁੰਦਾ ਹੈਗਾ। ਇਸ ਤੋਂ ਬਾਅਦ ਹੈਗਾ ਮਹਿਰੂਨ ਸ਼ੇਡ ਦੇ ਵਿੱਚ ਹੈ। ਲਓ ਜੀ, ਸਟੱਫ ਦੇਖੋ ਬਹੁਤ ਜ਼ਿਆਦਾ ਸੋਹਣਾ ਹੈ ਤੇ ਇਦਾਂ ਇਹਦੀ ਬਾਟਮ ਹੈ। ਇਸ ਤੋਂ ਬਾਅਦ ਹੈਗਾ ਗਾ ਡਾਰਕ ਫਰੋਜ਼ੀ ਸ਼ੇਡ, ਕਿਉਂਕਿ ਸਰਦੀਆਂ ਦੇ ਵਿੱਚ ਥੋੜੇ ਜਿਹੇ ਬ੍ਰਾਈਟ ਕਲਰ ਨੇਗੇ, ਉਹ ਵਧੀਆ ਲੱਗਦੇ ਨੇਗੇ। ਤੇ ਇਸ ਤਰ੍ਹਾਂ ਇਹ ਵਾਲੀ ਬਾਟਮ ਹੈ। ਠੀਕ ਹੈ ਜੀ, ਦੇਖੋ ਇਹਦੇ ਉੱਪਰ ਕਰੀਮ ਕਲਰ ਦੀ ਪਾਈਪਿੰਗ ਜਾਂ ਲੈਸ ਦੀ ਤੁਸੀਂ ਫਿਨਿਸ਼ਿੰਗ ਦੇ ਸਕਦੇ ਹੋਗੇ। ਫਰੋਜ਼ੀ ਕਲਰ ਦਾ ਦੁਪੱਟਾ ਰੱਖ ਕੇ ਉਹਦੇ ਉੱਪਰ ਸੇਮ ਲੈਸ ਹੈਗੀ, ਜਿੱਦਾਂ ਤੁਸੀਂ ਸੂਟ ਤੇ ਲਗਾਓਗੇ ਉੱਦਾਂ ਤੁਸੀਂ ਲਗਾ ਸਕਦੇ ਹੋਗੇ ਦੁਪੱਟੇ ਤੇ। ਲਓ ਜੀ, ਨੈਕਸਟ ਸੂਟ ਤੁਸੀਂ ਪ੍ਰਿੰਟ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣੇ, ਗਰਮੀਆਂ ਦੇ ਵਿੱਚ ਕਾਫੀ ਜ਼ਿਆਦਾ ਇਦਾਂ ਦੇ ਪ੍ਰਿੰਟ ਸੇਲ ਹੋਏ ਨੇਗੇ। ਤੇ ਇਸ ਤਰ੍ਹਾਂ ਇਹ ਵਾਲੀ ਰਹੂਗੀ ਇਹਦੇ ਨਾਲ ਬਾਟਮ। ਇਹਦੇ ਵਿੱਚ ਦੋ ਕਲਰ ਲੈ ਕੇ ਆਏ, ਪਹਿਲਾ ਕਲਰ ਤੁਸੀਂ ਦੇਖ ਸਕਦੇ ਹੋਗੇ ਤੇ ਦੂਜਾ ਹੈਗਾ ਬਲੂ, ਦੋ ਕਲਰ ਨੇਗੇ। ਇਸ ਤਰ੍ਹਾਂ ਇਹ ਵਾਲੀ ਇਹਦੀ ਬਾਟਮ ਰਹੂਗੀ ਤੇ ਇਸ ਤਰ੍ਹਾਂ ਇਹ ਵਾਲਾ ਰਹੂਗੀ ਜੀ ਇਹਦੀ ਸ਼ਰਟ ਰਹੂਗੀ। ਠੀਕ ਹੈ ਜੀ, ਦੁਪੱਟਾ ਕਿਸੇ ਨਾਲ ਵੀ ਨਹੀਂ ਹੈਗਾ। ਜੇ ਤੁਸੀਂ ਲਗਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਦੱਸ ਸਕਦੇ ਹੋ ਡਿਟੇਲ ਦੇ ਵਿੱਚ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗਦੇ ਨੇਗੇ। ਕੋਈ ਵੀ ਤੁਸੀਂ ਵਰਕ ਵਗੈਰਾ ਵਾਲੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋਗੇ, ਆਪਣੀ ਚੁਆਇਸ ਅਕੋਰਡਿੰਗ ਕਰਵਾ ਸਕਦੇ ਹੋਗੇ। ਜਾਂ ਆਪਾਂ ਵੀਡੀਓ ਅਪਲੋਡ ਕਰਦੇ ਰਹਿੰਦੇ ਹੈਗੇ ਤਾਂ ਤੁਸੀਂ ਉਹਦੇ ਵਿੱਚੋਂ ਵੀ ਸਿਲੈਕਟ ਕਰ ਸਕਦੇ ਹੋਗੇ। ਉਮੀਦ ਹੈ ਤੁਹਾਨੂੰ ਸੂਟ ਪਸੰਦ ਆਏ ਹੋਣਗੇ। ਕਮੈਂਟ ਜ਼ਰੂਰ ਕਰ ਦਿਆ ਕਰੋ, ਲਾਈਕ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।